ਸਾਧ ਸੰਗਤ ਜੀ, ਇੱਕ ਦਿਨ ਜਦੋਂ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਸ਼ਿਕਾਰ ਖੇਡਣ ਵਾਸਤੇ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੋਂ ਬਾਹਰ ਆਏ, ਮਹਾਰਾਜ ਦੇ ਨਾਲ ਚਾਲੀ ਸਿੰਘ ਸਨ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਬਾਹਰ ਵੱਲ ਚੱਲ ਪਏ, ਚੱਲਦਿਆਂ ਚੱਲਦਿਆਂ ਇੱਕਦਮ ਗੁਰੂ ਪਾਤਸ਼ਾਹ ਜੀ ਦਾ ਘੋੜਾ ਇੱਕ ਥਾਂ ਤੇ ਰੁਕਿਆ ਹੈ, ਅੱਗੇ ਨਾ ਵਧਿਆ। ਸਤਿਗੁਰੂ ਮਹਾਰਾਜ ਨੇ ਉਸ ਵਕਤ ਸਿੰਘਾਂ ਨੂੰ ਬਚਨ ਕੀਤਾ। ਮਹਾਰਾਜ ਕਹਿਣ ਲੱਗੇ, ਸਿੰਘੋ ਦੇਖੋ ਸਾਡਾ ਘੋੜਾ ਕਿਉਂ ਖਲੋ ਗਿਆ, ਇਹ ਅੱਗੇ ਕਿਉਂ ਨਹੀਂ ਜਾ ਰਿਹਾ ਆਪਣੀ ਮੰਜ਼ਿਲ ਦੇ ਵੱਲ। ਇਹ ਗੁਰੂ ਪਾਤਸ਼ਾਹ ਜੀ ਜਦੋਂ ਸਾਨੂੰ ਕੋਈ ਗਿਆਨ ਦੇਣਾ ਹੁੰਦਾ ਸਤਿਗੁਰਾਂ ਨੇ, ਮਹਾਰਾਜ ਨੇ, ਉਦੋਂ ਕੋਈ ਵਿੱਧ ਬਾਂਧੀ ਹੁੰਦੀ ਆ। ਸਤਿਗੁਰੂ ਜੀ ਮਹਾਰਾਜ ਤਾਂ ਅੰਤਰਜਾਮੀ ਆ, ਉਹਨਾਂ ਨੂੰ ਤਾਂ ਸਭ ਪਤਾ ਹੈ। ਕਈ ਵਾਰੀ ਉਹ ਸਾਨੂੰ ਗਿਆਨ ਦੇਣ ਦੇ ਲਈ ਕੋਈ ਚੋਜ ਕਰਦੇ ਆ। ਇਹ ਪਾਤਸ਼ਾਹ ਜੀ ਦਾ ਚੋਜ ਆ। ਮਹਾਰਾਜ ਕਹਿੰਦੇ, ਸਿੰਘੋ ਵੇਖੋ ਕੀ ਗੱਲ ਹੈ, ਸਾਡਾ ਘੋੜਾ ਕਿਉਂ ਨਹੀਂ ਅੱਗੇ ਜਾ ਰਿਹਾ। ਸਤਿਗੁਰੂ ਮਹਾਰਾਜ ਜੀ ਦੇ ਸਿੰਘ ਅੱਗੇ ਜਾ ਕੇ ਵੇਖਦੇ ਆ। ਚੰਗੀ ਤਰ੍ਹਾਂ ਵੇਖਣ ਤੋਂ ਬਾਅਦ ਸਤਿਗੁਰੂ ਮਹਾਰਾਜ ਨੂੰ ਆ ਕੇ ਜਵਾਬ ਦਿੰਦੇ ਆ। ਕਹਿਣ ਲੱਗੇ, ਗੁਰਦੇਵ ਪਾਤਸ਼ਾਹ ਜੀ, ਸਮਝ ਨਹੀਂ ਆਉਂਦੀ, ਅੱਗੇ ਤਾਂ ਕੋਈ ਵੀ ਕਿਸੇ ਵੀ ਪ੍ਰਕਾਰ ਦੀ ਰੁਕਾਵਟ ਨਹੀਂ ਹੈ, ਇਹ ਆਪ ਜੀ ਦਾ ਪਿਆਰਾ ਘੋੜਾ ਅੱਗੇ ਕਿਉਂ ਨਹੀਂ ਜਾਂਦਾ? ਤੁਸੀਂ ਅੰਤਰਜਾਮੀ ਹੋ, ਆਪ ਜੀ ਕਿਰਪਾ ਕਰਕੇ ਦੱਸੋ ਇਹ ਘੋੜਾ ਅੱਗੇ ਕਿਉਂ ਨਹੀਂ ਜਾ ਰਿਹਾ? ਮਹਾਰਾਜ ਕਹਿੰਦੇ, ਸਿੰਘੋ ਸਾਡਾ ਇਹ ਘੋੜਾ ਅੱਗੇ ਇਸ ਕਰਕੇ ਨਹੀਂ ਜਾ ਰਿਹਾ ਕਿਉਂਕਿ ਅੱਗੇ ਜਿਹੜਾ ਕੰਮ ਕਰਨ ਜਾਣਾ ਉਹ ਅਧੂਰਾ ਰਹਿ ਸਕਦਾ। ਕਲਗੀਧਰ ਪਾਤਸ਼ਾਹ ਜੀ ਕਹਿੰਦੇ, ਸਾਡੇ ਸਿੰਘਾਂ ਦੇ ਵਿੱਚ ਅੱਜ ਇਹੋ ਜਿਹਾ ਸਿੰਘ ਹੈ ਜਥੇ ਦੇ ਵਿੱਚ ਜਿਹਨੇ ਇੱਕ ਗਲਤੀ ਕੀਤੀ ਹੈ, ਜਿਹਨੇ ਕੇਸਾਂ ਦੇ ਵਿੱਚ ਕੰਘਾ ਨਹੀਂ ਕੀਤਾ। ਗੁਰੂ ਮਹਾਰਾਜ ਕਹਿੰਦੇ, ਜੇ ਉਹ ਸਿੱਖ ਸਾਡੇ ਸਾਹਮਣੇ ਹਾਜ਼ਰ ਹੋ ਜਾਵੇਗਾ ਤਾਂ ਠੀਕ, ਨਹੀਂ ਤਾਂ ਅਸੀਂ ਉਹਨਾਂ ਨੂੰ ਨਾਮ ਲੈ ਕੇ ਬੁਲਾਵਾਂਗੇ। ਹੁਣ ਜਦੋਂ ਗੁਰਦੇਵ ਪਾਤਸ਼ਾਹ ਜੀ ਨੇ ਇਸ ਤਰ੍ਹਾਂ ਦਾ ਬਚਨ ਕੀਤਾ ਹੈ, ਉਸੇ ਵਕਤ ਜੇ ਸਿੰਘ ਨੇ ਕੇਸਾਂ ਵਿੱਚ ਕੰਘਾ ਨਹੀਂ ਸੀ ਕੀਤਾ, ਉਹ ਗੁਰੂ ਮਹਾਰਾਜ ਜੀ ਦੇ ਸਾਹਮਣੇ ਆ ਕੇ ਖੜ੍ਹਾ ਹੋ ਗਿਆ, ਇੱਕਦਮ ਪੇਸ਼ ਹੋ ਗਿਆ, ਹੱਥ ਜੋੜਿਆ ਤੇ ਮਾਫੀ ਮੰਗਦਾ ਹੈ। ਕਹਿੰਦਾ, ਮਹਾਰਾਜ ਅੱਜ ਮੈਂ ਜਲਦੀ ਨਾਲ ਕਿਸੇ ਹੋਰ ਕੰਮ ਵਾਸਤੇ ਘਰੋਂ ਨਿਕਲ ਗਿਆ ਸੀ, ਜਿਸ ਕਰਕੇ ਮੈਂ ਕੇਸਾਂ ਵਿੱਚ ਕੰਘਾ ਨਹੀਂ ਕਰ ਸਕਿਆ। ਕਿਰਪਾ ਕਰੋ ਮਹਾਰਾਜ ਜੀ, ਮੇਰੀ ਇਹ ਭੁੱਲ ਨੂੰ ਮਾਫ ਕਰ ਦਿਓ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ ਹੈ। ਉਦੋਂ ਸਤਿਗੁਰੂ ਮਹਾਰਾਜ ਨੇ ਕੇਸਾਂ ਦੀ ਮਹਾਨਤਾ ਦੱਸਦੇ ਹੋਏ ਆਖਿਆ। ਮਹਾਰਾਜ ਕਹਿੰਦੇ, ਸਿੰਘੋ ਨਿੱਤ ਹੀ ਕੇਸਾਂ ਨੂੰ ਕੰਘਾ ਕਰਨਾ ਹੈ, ਬਹੁਤ ਪ੍ਰੇਮ ਦੇ ਨਾਲ ਇਹਨਾਂ ਦੀ ਸੰਭਾਲ ਕਰਨੀ ਆ। ਇਹ ਅਕਾਲ ਪੁਰਖ ਦੀ ਦਿੱਤੀ ਹੋਈ ਦਾਤ ਹੈ।
ਕੇਸ ਗੁਰੂ ਜੀ ਦੀ ਮੋਹਰ ਹਨ। ਮਹਾਰਾਜ ਨੇ ਉਹ ਸਿੰਘ ਨੂੰ ਹੁਕਮ ਕੀਤਾ ਵੀ ਆਪਣੇ ਕੇਸਾਂ ਵਿੱਚ ਕੰਘਾ ਕਰੋ। ਉਸ ਤੋਂ ਬਾਅਦ ਗੁਰੂ ਪਾਤਸ਼ਾਹ ਜੀ ਦਾ ਘੋੜਾ ਅੱਗੇ ਵਧਿਆ। ਸੋ ਸੰਗਤ ਜੀ, ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕੇਸਾਂ ਦੀ ਮਹਾਨਤਾ ਦੱਸਦੇ ਹੋਏ ਸਾਨੂੰ ਇਹ ਰਹਿਤ ਮਰਿਆਦਾ ਦੱਸੀ ਆ ਕਿ ਜੋ ਰਹਿਣੀ ਵਿੱਚ ਰਹੇਗਾ ਉਹੀ ਤਾਂ ਸਾਡਾ ਸਿੱਖ ਹੋਵੇਗਾ। ਰਹਿਤ ਬਿਨਾਂ ਸਿੱਖ ਕਿਵੇਂ ਹੋ ਸਕਦਾ ਹੈ? ਗੁਰੂ ਮਹਾਰਾਜ ਕਹਿਣ ਲੱਗੇ, ਰਹਿਤ ਤੋਂ ਬਿਨਾਂ ਤਾਂ ਕੋਈ ਦਰ ਦਰ ਦੀਆਂ ਚੋਟਾਂ ਖਾਵੇਗਾ। ਕੰਘਾ ਦੁਨੋ ਵਰਤ ਕਰ ਪਾਗ, ਚੂਣੈ ਕਰ ਬਾਂਦਈ ਦਾਤਣ, ਨੀਤ ਕਰੇ ਨਾ ਦੁੱਖ ਪਾਵੇ। ਲਾਲ ਜੀ, ਭਾਈ ਸਾਹਿਬ ਭਾਈ ਨੰਦ ਲਾਲ ਜੀ ਦੇ ਰਹਿਤਨਾਮੇ ਵਿੱਚ ਲਿਖਿਆ ਹੋਇਆ ਹੈ, ਦਸਤਾਰ ਬਿਨਾਂ ਨਹੀਂ ਰਹਿਣਾ, ਕੇਸ ਨੰਗੇ ਨਹੀਂ ਰੱਖਣੇ। ਇਹ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਦਾ ਬਚਨ ਹੈ। ਬਵੰਜਾ ਬਚਨਾਂ ਦੇ ਵਿੱਚੋਂ ਗੁਰੂ ਸਾਹਿਬ ਜੀ ਨੇ ਕੇਸਾਂ ਦੀ ਮਹਾਨਤਾ ਦੱਸਦੇ ਹੋਏ ਆਖਿਆ, ਬਚਨ ਕੀਤਾ ਕਿ ਗੁਰੂ ਦੀ ਮੋਹਰ ਨੇ ਕਦੇ-ਕਦੇ ਵੀ ਭੁੱਲ ਕੇ ਇਹਨਾਂ ਦੀ ਬੇਅਦਬੀ ਨਹੀਂ ਕਰਨੀ, ਕੇਸਾਂ ਦਾ ਸਦਾ ਹੀ ਸਤਿਕਾਰ ਕਰਨਾ ਹੈ। ਇੱਕ ਦਿਨ ਕਲਗੀਧਰ ਪਾਤਸ਼ਾਹ ਜੀ ਭੁੱਚੋ ਮੰਡੀ ਵੱਲ ਜਾ ਰਹੇ ਆ। ਸਤਿਗੁਰੂ ਮਹਾਰਾਜ ਨੀਲੇ ਘੋੜੇ ਤੇ ਸਵਾਰ ਨੇ। ਰਸਤੇ ਵਿੱਚ ਜਿੱਥੇ ਵੀ ਜਲ ਆਉਂਦਾ, ਪਾਣੀ ਆਉਂਦਾ, ਗੁਰੂ ਮਹਾਰਾਜ ਜੀ ਦਾ ਨੀਲਾ ਘੋੜਾ ਉਹ ਪਾਣੀ ਦੇ ਵੱਲ ਖਿੱਚ ਕਰਦਾ। ਸਤਿਗੁਰੂ ਮਹਾਰਾਜ ਨੇ ਜਾਣਿਆ ਕਿ ਘੋੜੇ ਨੂੰ ਪਿਆਸ ਲੱਗੀ ਹੈ। ਮਹਾਰਾਜ ਸਿੰਘਾਂ ਨੂੰ ਕਹਿਣ ਲੱਗੇ, ਸਿੰਘੋ, ਜਿੱਥੇ ਵੀ ਹੁਣ ਅੱਗੇ ਪਾਣੀ ਆਵੇ, ਖਿਆਲ ਕਰਨਾ ਹੈ, ਘੋੜੇ ਨੂੰ ਪਾਣੀ ਪਿਲਾਉਣਾ ਹੈ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੀ ਨੀਲੇ ਘੋੜੇ ਤੇ ਸਵਾਰ ਹਨ, ਅੱਗੇ ਅੱਗੇ ਜਾ ਰਹੇ ਨੇ। ਸਤਿਗੁਰੂ ਮਹਾਰਾਜ ਜੀ ਜਦੋਂ ਚਲਦੇ ਚਲਦੇ ਭੁੱਚੋ ਮੰਡੀ ਦੇ ਬਾਹਰ ਪਹੁੰਚੇ, ਇੱਕ ਬਹੁਤ ਵੱਡਾ ਤਲਾਬ ਹੈ। ਸਤਿਗੁਰੂ ਮਹਾਰਾਜ ਸਿੰਘਾਂ ਨੂੰ ਕਹਿਣ ਲੱਗੇ, ਸਿੰਘੋ, ਸਾਡੇ ਘੋੜੇ ਨੂੰ ਲੈ ਕੇ ਜਾਓ, ਇਹਨੂੰ ਜਲ ਛਕਾ ਲਿਆਓ। ਸਤਿਗੁਰੂ ਮਹਾਰਾਜ ਨੇ ਜਦੋਂ ਬਚਨ ਕੀਤੇ, ਹੁਕਮ ਮੰਨਿਆ ਹੈ। ਸਿੰਘਾਂ ਨੇ ਨੀਲੇ ਘੋੜੇ ਨੂੰ ਜਲ ਛਕਾਉਣ ਵਾਸਤੇ ਲੈ ਜਾਂਦੇ ਆ। ਜਦੋਂ ਘੋੜਾ ਤਲਾਬ ਦੇ ਕੋਲ ਪਹੁੰਚਦਾ ਹੈ, ਤਲਾਬ ਦੇ ਵਿੱਚ ਮੂੰਹ ਪਾਉਂਦਾ ਹੈ, ਨਾਲ ਦੀ ਨਾਲ ਮੂੰਹ ਨੂੰ ਬਾਹਰ ਕੱਢ ਲੈਂਦਾ ਹੈ। ਘੋੜੇ ਨੇ ਉੱਥੋਂ ਪਾਣੀ ਨਹੀਂ ਸੀ ਪੀਤਾ। ਕੁਝ ਸਮੇਂ ਬਾਅਦ ਸਿੰਘ ਵਾਪਸ ਆਉਂਦੇ, ਮਹਾਰਾਜ ਨੂੰ ਕਹਿੰਦੇ, ਸੱਚੇ ਪਾਤਸ਼ਾਹ ਜੀ, ਆਪ ਜੀ ਕਹਿ ਰਹੇ ਸੀ ਕਿ ਘੋੜੇ ਨੂੰ ਪਿਆਸ ਲੱਗੀ ਆ, ਪਰ ਘੋੜੇ ਨੇ ਉੱਥੇ ਜਲ ਨਹੀਂ ਛਕਿਆ। ਮਹਾਰਾਜ ਕਹਿੰਦੇ, ਵੇਖੋ ਕਿਤੇ ਘੋੜਾ ਬਿਮਾਰ ਤਾਂ ਨਹੀਂ। ਸਿੰਘਾਂ ਨੇ ਵੇਖਿਆ, ਜਿਹੜੇ ਜਾਣਕਾਰ ਸੀ, ਜਿਨ੍ਹਾਂ ਨੂੰ ਗਿਆਨ ਸੀ, ਕਹਿੰਦੇ, ਮਹਾਰਾਜ, ਘੋੜਾ ਤਾਂ ਇੱਕਦਮ ਤੰਦਰੁਸਤ ਹੈ, ਚੜ੍ਹਦੀ ਕਲਾ ਵਿੱਚ ਹੈ, ਇਹਨੂੰ ਕੋਈ ਬਿਮਾਰੀ ਨਹੀਂ, ਕੋਈ ਤਾਪ ਨਹੀਂ। ਮਹਾਰਾਜ ਕਹਿੰਦੇ, ਦੇਖੋ ਫਿਰ ਜਲ ਕਿਤੇ ਗੰਦਲਾ ਤਾਂ ਨਹੀਂ, ਜਿਹੜੇ ਤਲਾਬ ਵਿੱਚ ਉਹਨੂੰ ਛਕਾਉਣ ਲੈ ਕੇ ਗਏ ਸੀ, ਕਿਤੇ ਉਹ ਮੈਲਾ ਹੋਵੇ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਸਿੰਘ ਕਹਿੰਦੇ, ਮਹਾਰਾਜ ਨਹੀਂ, ਐਸੀ ਕੋਈ ਗੱਲ ਨਹੀਂ।
ਉਹ ਜਲ ਬਿਲਕੁਲ ਪੀਣ ਯੋਗ ਹੈ, ਸਾਫ਼ ਹੈ। ਫਿਰ ਸਤਿਗੁਰੂ ਮਹਾਰਾਜ ਕਹਿੰਦੇ, ਨੀਲੇ ਨੂੰ ਫਿਰ ਵਾਪਸ ਲੈ ਕੇ ਜਾਓ ਤੇ ਜਲ ਛਕਾਓ। ਸਿੰਘ ਨੀਲੇ ਘੋੜੇ ਦੀਆਂ ਬਾਂਗਾਂ ਫੜ ਕੇ ਤਲਾਬ ਕੋਲ ਲੈ ਕੇ ਜਾਂਦੇ ਨੇ। ਕਹਿੰਦੇ ਨੇ, ਨੀਲਿਆ, ਉਂਝ ਤਾਂ ਤੂੰ ਪਹਿਲਾਂ ਖਿੱਚ ਕਰਦਾ ਸੀ, ਹੁਣ ਜਲ ਆ ਗਿਆ, ਹੁਣ ਤੂੰ ਜਲ ਛਕਦਾ ਨਹੀਂ। ਜਦੋਂ ਦੂਜੀ ਵਾਰੀ ਨੀਲੇ ਘੋੜੇ ਨੂੰ ਉੱਥੇ ਲੈ ਕੇ ਗਏ ਤਲਾਬ ਤੇ, ਸਿੰਘ ਘੋੜੇ ਨੇ ਉੱਥੇ ਜਲ ਨਹੀਂ ਛਕਿਆ। ਉਹ ਜਲ ਦੇ ਵਿੱਚ ਮੂੰਹ ਪਾਉਂਦਾ ਪਰ ਜਲ ਨਹੀਂ ਛਕਦਾ। ਸਿੰਘ ਵਾਪਸ ਮਹਾਰਾਜ ਕੋਲ ਆਉਂਦੇ ਆ, ਕਹਿੰਦੇ, ਮਹਾਰਾਜ, ਨੀਲੇ ਘੋੜੇ ਨੇ ਫਿਰ ਨਹੀਂ ਜਲ ਛਕਿਆ। ਘੋੜਾ ਵੀ ਬਿਮਾਰ ਨਹੀਂ, ਜਲ ਵੀ ਸਾਫ਼ ਹੈ। ਮਹਾਰਾਜ, ਕੀ ਕਾਰਨ ਹੈ, ਇਹ ਘੋੜਾ ਕਿਉਂ ਜਲ ਨਹੀਂ ਛਕ ਰਿਹਾ? ਮਹਾਰਾਜ ਕਹਿੰਦੇ, ਪਹਿਲਾਂ ਤਾਂ ਇਹ ਜਲ ਛਕਣ ਨੂੰ ਖਿੱਚ ਕਰਦਾ ਸੀ, ਪਰ ਹੁਣ ਜਦੋਂ ਤਲਾਬ ਆ ਗਿਆ, ਇਹ ਜਲ ਹੀ ਨਹੀਂ ਛਕ ਰਿਹਾ। ਉਹ ਕਹਿੰਦੇ, ਹੁਣ ਤੁਸੀਂ ਇਉਂ ਕਰੋ ਸਿੰਘੋ, ਮਹਾਰਾਜ ਕਹਿੰਦੇ, ਪਤਾ ਕਰੋ ਇਹ ਕਿਹਦਾ ਤਲਾਬ ਹੈ, ਕੋਈ ਨਾ ਕੋਈ ਵਜ੍ਹਾ ਜ਼ਰੂਰ ਹੋਵੇਗੀ ਜਿਸ ਕਰਕੇ ਨੀਲੇ ਘੋੜੇ ਨੇ ਜਲ ਨਹੀਂ ਛਕਿਆ। ਸਤਿਗੁਰੂ ਮਹਾਰਾਜ ਜੀ ਦਾ ਹੁਕਮ ਮੰਨਦਿਆਂ ਸਾਰੇ ਸਿੰਘ ਇਕੱਠੇ ਹੋ ਕੇ ਪਿੰਡ ਵਿੱਚ ਜਾਂਦੇ, ਇਹ ਤਲਾਬ ਦੇ ਮਾਲਕ ਨੂੰ ਲੱਭਦੇ ਆ। ਉੱਥੋਂ ਦੇ ਰਹਿਣ ਵਾਲੇ ਲੋਕਾਂ ਨੂੰ ਦੱਸਦੇ ਆ ਕਿ ਅਸੀਂ ਕਲਗੀਧਰ ਪਾਤਸ਼ਾਹ ਜੀ ਦੇ ਸਿੰਘ ਹਾਂ, ਮਹਾਰਾਜ ਜੀ ਦੇ ਘੋੜੇ ਨੇ ਇੱਥੇ ਜਲ ਛਕਣਾ ਹੈ। ਇਹ ਜਿਹੜਾ ਬਾਹਰ ਤਲਾਬ ਹੈ, ਇਹ ਤਲਾਬ ਦਾ ਮਾਲਕ ਕੌਣ ਹੈ? ਪਿੰਡ ਵਾਲਿਆਂ ਨੇ ਦੱਸਿਆ, ਇਹ ਜਿਹੜਾ ਤਲਾਬ ਆ ਖਾਲਸਾ ਜੀ, ਉਹ ਤਾਂ ਦਿਆਲ ਦਾਸ ਦਾ ਹੈ ਤੇ ਇਹ ਦਿਆਲ ਦਾਸ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਸਿੱਖ ਆ। ਸਿੰਘ ਵਾਪਸ ਆਉਂਦੇ ਆ ਤੇ ਮਹਾਰਾਜ ਨੂੰ ਦੱਸਦੇ ਆ, ਮਹਾਰਾਜ, ਇਹ ਤਲਾਬ ਤਾਂ ਕਿਸੇ ਸਿੱਖ ਦਾ ਹੈ ਤੇ ਉਹਦਾ ਨਾਮ ਹੈ ਭਾਈ ਦਿਆਲ ਦਾਸ, ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਸਿੱਖ ਹੈ। ਮਹਾਰਾਜ ਕਹਿੰਦੇ, ਸਿੰਘੋ, ਇਉਂ ਕਰੋ, ਇਹ ਪਤਾ ਕਰੋ ਇਹ ਦਿਆਲ ਦਾਸ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਹੋਇਆ ਹੈ ਕਿ ਨਹੀਂ। ਸਿੰਘ ਵਾਪਸ ਪਿੰਡ ਵਿੱਚ ਜਾਂਦੇ ਆ, ਪਤਾ ਕਰਦੇ ਆ ਕਿ ਦਿਆਲ ਦਾਸ ਨੇ ਅੰਮ੍ਰਿਤ ਛਕਿਆ ਹੋਇਆ ਹੈ ਕਿ ਨਹੀਂ, ਖੰਡੇ ਦੀ ਪਾਹੁਲ ਲਈ ਹੈ ਕਿ ਨਹੀਂ। ਉਹ ਪਿੰਡ ਵਿੱਚ ਜਦੋਂ ਪਤਾ ਕਰਨ ਜਾਂਦੇ ਆ, ਉਹਨਾਂ ਨੂੰ ਪਤਾ ਲੱਗਾ ਵੀ ਦਿਆਲ ਦਾਸ ਨੇ ਅੰਮ੍ਰਿਤ ਨਹੀਂ ਛਕਿਆ ਹੋਇਆ, ਪਰ ਹਾਂ, ਉਹ ਗੁਰੂ ਨਾਨਕ ਜੀ ਦਾ ਸਿੱਖ ਹੈ। ਉਦੋਂ ਫਿਰ ਸਿੰਘਾਂ ਨੇ ਆ ਕੇ ਸਤਿਗੁਰੂ ਮਹਾਰਾਜ ਨੂੰ ਦੱਸਿਆ ਕਿ ਸੱਚੇ ਪਾਤਸ਼ਾਹ ਜੀ, ਦਿਆਲ ਦਾਸ ਨੇ ਅੰਮ੍ਰਿਤ ਹੀ ਨਹੀਂ ਛਕਿਆ। ਗੁਰੂ ਪਾਤਸ਼ਾਹ ਜੀ ਸਿੰਘਾਂ ਨੂੰ ਸਮਝਾਉਂਦੇ ਆ, ਕਹਿੰਦੇ, ਦੇਖੋ ਭਾਈ, ਅੰਮ੍ਰਿਤ ਛਕਣ ਦਾ ਮਹਾਤਮ ਕਿਤਨਾ ਵੱਡਾ ਹੈ, ਇਹ ਸਾਡੇ ਇਸ ਨੀਲੇ ਘੋੜੇ ਨੂੰ ਵੀ ਪਤਾ ਹੈ। ਮਹਾਰਾਜ ਕਹਿੰਦੇ, ਇਹਨੂੰ ਵੀ ਪਤਾ ਹੈ ਕਿੱਥੋਂ ਕੀ ਛਕਣਾ ਹੈ ਤੇ ਕੀ ਨਹੀਂ। ਜਿਸ ਤਲਾਬ ਦੇ ਮਾਲਕ ਦਾ ਅੰਮ੍ਰਿਤ ਨਹੀਂ ਛਕਿਆ ਇਹ ਸਾਡਾ ਨੀਲਾ ਘੋੜਾ, ਮਹਾਰਾਜ ਕਹਿੰਦੇ, ਉਹ ਉਸ ਨਗਰ ਤੇ ਬੰਦੇ ਤੋਂ ਜਲ ਨਹੀਂ ਛਕਦਾ। ਸਿੰਘਾਂ ਨੇ ਪੁੱਛਿਆ, ਮਹਾਰਾਜ, ਕੀ ਹੋਵੇਗਾ ਜੇ ਨੀਲਾ ਘੋੜਾ ਛਕ ਲਵੇਗਾ?
ਕਹਿਣ ਲੱਗੇ, ਜਿੰਨੀ ਵੀ ਇਹਨੇ ਮਨ ਵਿੱਚ ਹੈ ਸੇਵਾ ਕੀਤੀ ਹੈ, ਉਹ ਵਿਅਰਥ ਹੀ ਨਾ ਚਲੀ ਜਾਵੇ। ਅਸਲ ਵਿੱਚ ਸੰਗਤ ਜੀ, ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਇਹ ਚੋਜ ਹੈ, ਚੋਜੀ ਮੇਰੇ ਗੋਵਿੰਦਾ, ਚੋਜੀ ਮੇਰੇ ਪਿਆਰਿਆ। ਸਤਿਗੁਰੂ ਮਹਾਰਾਜ ਇਹ ਕੌਤਕ ਵਰਤਾ ਕੇ ਸਾਨੂੰ ਗਿਆਨ ਦੇਣਾ ਚਾਹੁੰਦੇ ਆ। ਮਹਾਰਾਜ ਸਿੰਘਾਂ ਨੂੰ ਦੱਸਣਾ ਚਾਹੁੰਦੇ ਆ ਕਿ ਸਤਿਗੁਰੂ ਜੀ ਜਿੱਥੇ ਜਾ ਕੇ ਬੈਠ ਜਾਂਦੇ ਆ, ਉਹ ਜਗ੍ਹਾ ਪਵਿੱਤਰ ਹੋ ਜਾਂਦੀ ਹੈ। ਜਿੱਥੇ ਜਿੱਥੇ ਮਹਾਰਾਜ ਜੀ ਜਾਂਦੇ ਆ, ਜਿੱਥੇ ਜਿੱਥੇ ਜਾ ਕੇ ਰੱਬ ਦੇ ਪਿਆਰੇ ਚਰਨ ਪਾਉਂਦੇ ਆ, ਉਹ ਧਰਤੀ ਕਰਮਾਂ ਵਾਲੀ ਹੋ ਜਾਂਦੀ ਆ, ਪੂਜਣਯੋਗ ਹੋ ਜਾਂਦੀ ਆ। ਸਮਾਂ ਪਿਆ ਉੱਥੇ ਧਰਮਸ਼ਾਲਾ ਬਣੀਆਂ, ਗੁਰਦੁਆਰਾ ਸਾਹਿਬ ਬਣੇ ਆ, ਤਖਤ ਸਾਹਿਬਾਨ ਬਣੇ ਆ। ਇਹ ਜਿਹੜੀਆਂ ਸਾਖੀਆਂ ਹੁੰਦੀਆਂ ਨੇ, ਇਹਨਾਂ ਤੋਂ ਆਪਾਂ ਕੁਝ ਸਿੱਖਣਾ ਹੁੰਦਾ ਹੈ। ਸਤਿਗੁਰੂ ਮਹਾਰਾਜ ਜੀ ਦਾ ਨੀਲਾ ਘੋੜਾ ਕੋਈ ਆਮ ਗੱਲ ਨਹੀਂ ਹੈ। ਸਭ ਤੋਂ ਪਹਿਲੀ ਗੱਲ ਤਾਂ ਉਹਨੂੰ ਪਤਾ ਵੀ ਸਤਿਗੁਰੂ ਮਹਾਰਾਜ ਨੇ ਮੇਰੇ ਤੇ ਸਵਾਰੀ ਕਰਨੀ ਹੈ, ਇਹ ਸੇਵਾ ਮੇਰੇ ਹਿੱਸੇ ਆਉਣੀ ਹੈ। ਇਸ ਕਰਕੇ ਉਹ ਜਲ ਨਹੀਂ ਸੀ ਛਕਦਾ, ਕਿਉਂਕਿ ਸਤਿਗੁਰੂ ਮਹਾਰਾਜ ਨੇ ਭਾਈ ਡੱਲੇ ਨੂੰ ਵੀ ਕਿਹਾ ਸੀ, ਸਾਡੇ ਨਾਲ ਸਾਂਝ ਤਦ ਹੀ ਬਣ ਸਕਦੀ ਹੈ ਜੇ ਤੂੰ ਖੰਡੇ ਬਾਟੇ ਦੀ ਪਹੁਲ ਲਵੇਂਗਾ, ਜੇ ਤੂੰ ਅੰਮ੍ਰਿਤ ਛਕੇਂਗਾ, ਸਾਡੇ ਨਾਲ ਸਾਂਝ ਫੇਰ ਹੀ ਹੋਣੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਵਾਰ-ਵਾਰ ਇਹ ਬਚਨ ਕਹੇ ਆ। ਉਹ ਕਹਿ ਦਿੰਦੇ ਆ, ਸਾਡਾ ਮਨ ਸਾਫ਼ ਆ, ਅੰਮ੍ਰਿਤ ਛਕਣ ਦੀ ਕੀ ਲੋੜ ਹੈ। ਕੋਈ ਕਹਿ ਦਿੰਦੇ ਆ, ਦੇਖੋ ਇਹ ਅੰਮ੍ਰਿਤ ਦੀ ਸੰਭਾਲ ਕਰਨੀ ਪਊਗੀ, ਰਾਖੀ ਕਰਨੀ ਪਊਗੀ। ਹੁਣ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਆਉਣ ਬਾਰੇ ਦਿਆਲ ਦਾਸ ਨੂੰ ਪਤਾ ਲੱਗਾ। ਹੁਣ ਦਿਆਲ ਦਾਸ ਨੇ ਕਿਰਪਾ ਹੋਣੀ ਆ। ਦਿਆਲ ਦਾਸ ਨੇ ਪ੍ਰਸ਼ਾਦਾ ਤਿਆਰ ਕੀਤਾ, ਲੰਗਰ ਤਿਆਰ ਕੀਤਾ ਤੇ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਲੰਗਰ ਲੈ ਕੇ ਤੁਰ ਪਿਆ। ਜਦੋਂ ਮਹਾਰਾਜ ਜੀ ਦੇ ਕੋਲ ਆਇਆ, ਉਹਨੇ ਸਤਿਗੁਰੂ ਮਹਾਰਾਜ ਨੂੰ ਮੱਥਾ ਟੇਕਿਆ। ਗੁਰੂ ਪਾਤਸ਼ਾਹ ਜੀ ਨੂੰ ਬੇਨਤੀ ਕਰਦਾ ਹੈ, ਕਹਿੰਦਾ ਮਹਾਰਾਜ ਲੰਗਰ ਛਕੋ, ਪ੍ਰਸ਼ਾਦਾ ਛਕੋ, ਮੈਂ ਬਹੁਤ ਪਿਆਰ ਦੇ ਨਾਲ ਇਹ ਪ੍ਰਸ਼ਾਦਾ ਤਿਆਰ ਕਰਕੇ ਲੈ ਕੇ ਆਇਆ ਹਾਂ। ਸਤਿਗੁਰੂ ਮਹਾਰਾਜ ਕਹਿੰਦੇ, ਭਾਈ ਦਿਆਲ ਦਾਸ ਜੀ, ਸਾਡੇ ਇਸ ਘੋੜੇ ਨੇ ਤੇਰੇ ਤਲਾਬ ਦੇ ਵਿੱਚੋਂ ਜਲ ਨਹੀਂ ਛਕਿਆ ਤੇ ਤੁਸਾਂ ਆਖ ਰਹੇ ਹੋ ਅਸੀਂ ਤੁਹਾਡਾ ਪ੍ਰਸ਼ਾਦਾ ਪ੍ਰਵਾਨ ਕਰ ਲਈਏ। ਰਸਤੇ ਵਿੱਚ ਸਾਡੇ ਨੀਲੇ ਘੋੜੇ ਨੂੰ ਇਤਨੀ ਪਿਆਸ ਲੱਗੀ, ਜਿੱਥੇ ਜਲ ਆਉਂਦਾ ਸੀ ਖਿੱਚ ਕਰਦਾ ਸੀ, ਪਰ ਅਸੀਂ ਰਸਤੇ ਵਿੱਚ ਨਹੀਂ ਰੁਕੇ, ਅਸੀਂ ਇੱਥੇ ਤੇਰੀ ਨਗਰੀ ਵਿੱਚ ਆ ਕੇ ਰੁਕੇ, ਪਰ ਤੇਰੇ ਤਲਾਬ ਦੇ ਵਿੱਚ ਘੋੜੇ ਨੂੰ ਪਾਣੀ ਪੀਣ ਵਾਸਤੇ ਲੈ ਗਏ, ਘੋੜੇ ਨੇ ਜਲ ਹੀ ਨਹੀਂ ਛਕਿਆ। ਜੇ ਸਾਡੇ ਘੋੜੇ ਨੇ ਤੇਰੇ ਜਲ ਨਹੀਂ ਛਕਿਆ ਤਾਂ ਤੇਰਾ ਲੰਗਰ ਅਸੀਂ ਸਾਡੇ ਸਿੰਘ ਕਿਵੇਂ ਛਕ ਸਕਦੇ ਹਾਂ? ਦਿਆਲ ਦਾਸ ਕਹਿਣ ਲੱਗਾ, ਮਹਾਰਾਜ ਮੇਰੇ ਕੋਲੋਂ ਕਿਹੜੀ ਇਹੋ ਜਿਹੀ ਗਲਤੀ ਹੋਈ ਆ ਜਿਸ ਕਰਕੇ ਆਪ ਜੀ ਦੇ ਨੀਲੇ ਘੋੜੇ ਨੇ ਮੇਰੇ ਤਲਾਬ ਦੇ ਵਿੱਚੋਂ ਜਲ ਹੀ ਨਹੀਂ ਛਕਿਆ।
ਤੇ ਮੇਰਾ ਪੱਕਾ ਪਕਾਇਆ ਹੋਇਆ ਇਹ ਪ੍ਰਸ਼ਾਦਾ ਆਪ ਤੇ ਆਪ ਜੀ ਦੇ ਸਿੰਘ, ਇਹ ਖਾਲਸਾ ਫੌਜ ਨਹੀਂ ਛਕ ਸਕਦੀ। ਮਹਾਰਾਜ ਕਹਿੰਦੇ, ਦਿਆਲ ਦਾਸ ਜੀ, ਇਹ ਦੱਸੋ ਕਿ ਤੁਸੀਂ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਹੈ? ਦਿਆਲ ਦਾਸ ਕਹਿੰਦਾ, ਮਹਾਰਾਜ ਨਹੀਂ, ਮੈਂ ਅੰਮ੍ਰਿਤ ਨਹੀਂ ਛਕਿਆ। ਕਹਿੰਦੇ, ਮਹਾਰਾਜ ਮੈਨੂੰ ਅੰਮ੍ਰਿਤ ਛਕਣ ਦੀ ਵੀ ਕੀ ਲੋੜ ਹੈ, ਕਿਉਂਕਿ ਮੈਂ ਬਾਬੇ ਆਦਮ ਦੀ ਕੁੱਲ ਵਿੱਚੋਂ ਹਾਂ। ਬਾਬਾ ਆਦਮ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਸੇਵਕ ਸੀ। ਮਹਾਰਾਜ ਸਾਡੇ ਵੱਡੇ ਵਡੇਰੇ ਗੁਰੂ ਪਾਤਸ਼ਾਹ ਜੀ ਦੇ ਘਰ ਦੇ ਸੇਵਕ ਰਹੇ ਹਾਂ, ਮੈਨੂੰ ਅੰਮ੍ਰਿਤ ਛਕਣ ਦੀ ਕੀ ਲੋੜ ਹੈ? ਸਤਿਗੁਰੂ ਜੀ ਕਹਿਣ ਲੱਗੇ, ਦਿਆਲ ਦਾਸ, ਇੱਕ ਗੱਲ ਯਾਦ ਰੱਖਣੀ, ਤੂੰ ਕਹਿ ਰਿਹਾ ਹੈ ਲੰਗਰ ਛਕੋ, ਜਦੋਂ ਤੱਕ ਤੂੰ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਦਾ, ਤੇਰੇ ਹੱਥੋਂ ਇਹ ਪ੍ਰਸ਼ਾਦਾ ਪ੍ਰਵਾਨ ਨਹੀਂ ਹੋ ਸਕਦਾ। ਤੇਰੇ ਵੱਡੇ ਵਡੇਰੇ ਸਾਡੇ ਗੁਰੂ ਘਰ ਦੇ ਸੇਵਕ ਸਨ, ਉਹਨਾਂ ਨੇ ਬਹੁਤ ਸੇਵਾ ਕੀਤੀ, ਉਹਨਾਂ ਦੇ ਕਰਮ ਚੰਗੇ ਸਨ, ਤੇ ਜੇ ਤੁਹਾਡੇ ਕਹਿਣ ਮੁਤਾਬਿਕ ਅਸੀਂ ਗੁਰੂ ਕੁਲ ਵਿੱਚੋਂ ਹਾਂ, ਤੂੰ ਯਾਦ ਰੱਖਣਾ ਗੁਰੂ ਨਾਨਕ ਜੀ ਦੇ ਘਰ ਵਿੱਚ ਕਦੇ ਕੁਲ ਨਹੀਂ ਵੇਖੀ ਜਾਂਦੀ, ਕਦੇ ਜਾਤ ਨਹੀਂ ਵੇਖੀ ਜਾਂਦੀ, ਇੱਥੇ ਤਾਂ ਪ੍ਰੇਮ ਹੀ ਵੇਖਿਆ ਜਾਂਦਾ ਹੈ। ਸੋ ਕਲਗੀਧਰ ਪਾਤਸ਼ਾਹ ਜੀ ਦਿਆਲ ਦਾਸ ਨੂੰ ਕਹਿੰਦੇ, ਦਿਆਲ ਦਾਸ, ਇਹ ਪ੍ਰਸ਼ਾਦੇ ਲੈ ਜਾ, ਸਾਨੂੰ ਤੇਰਾ ਲੰਗਰ ਪ੍ਰਵਾਨ ਨਹੀਂ, ਅਸੀਂ ਇਹ ਲੰਗਰ ਨਹੀਂ ਛਕਣਾ। ਦਿਆਲ ਦਾਸ ਬਹੁਤ ਉਦਾਸ ਹੋ ਗਿਆ। ਉਹ ਆਪਣੀ ਗੱਡਿਆਂ ਦੇ ਵਿੱਚ ਲੰਗਰ ਭਰ ਲੈ ਆਂਦਾ ਸੀ ਤੇ ਗੁਰੂ ਮਹਾਰਾਜ ਜੀ ਦੇ ਪਿੱਛੇ ਪਿੱਛੇ ਜਾਂਦਾ ਹੈ। ਮਹਾਰਾਜ ਨੂੰ ਬੇਨਤੀ ਕਰਦਾ, ਸੱਚੇ ਪਾਤਸ਼ਾਹ ਪ੍ਰਸ਼ਾਦਾ ਛਕ ਲਓ। ਗੁਰੂ ਮਹਾਰਾਜ ਕਹਿੰਦੇ, ਦਿਆਲ ਦਾਸ, ਤੂੰ ਖੰਡੇ ਬਾਟੇ ਦਾ ਅੰਮ੍ਰਿਤ ਛਕ ਲਾ, ਅਸੀਂ ਤੇਰਾ ਲੰਗਰ ਪ੍ਰਵਾਨ ਕਰ ਲਵਾਂਗੇ, ਤੇਰਾ ਲੰਗਰ ਅਸੀਂ ਛਕ ਲਵਾਂਗੇ। ਪਰ ਕਹਿੰਦੇ ਦਿਆਲ ਦਾਸ ਗੁਰੂ ਮਹਾਰਾਜ ਜੀ ਦਾ ਹੁਕਮ ਨਹੀਂ ਮੰਨਦਾ, ਉਹ ਤਿਆਰ ਨਹੀਂ ਹੁੰਦਾ। ਸਤਿਗੁਰੂ ਮਹਾਰਾਜ ਦੇ ਬਚਨ ਮੰਨਣ ਵਿੱਚ ਹੀ ਸੁੱਖ ਹੁੰਦਾ ਹੈ। ਗੁਰੂ ਮਹਾਰਾਜ ਅੱਗੇ ਅੱਗੇ ਜਾਂਦੇ ਆ, ਪਿੰਡਾਂ ਦੇ ਪਿੰਡ ਪਾਰ ਕਰੀ ਜਾਂਦੇ, ਪਰ ਦਿਆਲ ਦਾਸ ਸਤਿਗੁਰੂ ਮਹਾਰਾਜ ਦੇ ਪਿੱਛੇ ਪਿੱਛੇ ਜਾਂਦਾ, ਬੇਨਤੀ ਕਰਦਾ, ਮਹਾਰਾਜ ਜੀ ਇਹ ਪ੍ਰਸ਼ਾਦਾ ਛਕ ਲਓ। ਪਾਤਸ਼ਾਹ ਜੀ ਫਿਰ ਕਹਿੰਦੇ ਆ, ਦਿਆਲ ਦਾਸ, ਖੰਡੇ ਬਾਟੇ ਦਾ ਅੰਮ੍ਰਿਤ ਛਕ ਲਾ, ਤੇਰਾ ਲੰਗਰ ਅਸੀਂ ਪ੍ਰਵਾਨ ਕਰ ਲਵਾਂਗੇ। ਪਰ ਦਿਆਲ ਦਾਸ ਉਦੋਂ ਵੀ ਨਹੀਂ ਮੰਨਦਾ। ਫਿਰ ਸਿੰਘ ਕਹਿੰਦੇ, ਦਿਆਲ ਦਾਸ, ਸਤਿਗੁਰੂ ਦੀ ਤੇਰੇ ਤੇ ਅਪਾਰ ਬਖਸ਼ਿਸ਼ ਹੈ, ਮਹਾਰਾਜ ਆਪ ਤੈਨੂੰ ਦਾਤ ਦੇਣਾ ਚਾਹੁੰਦੇ ਆ। ਫਿਰ ਉਹਨੂੰ ਅਹਿਸਾਸ ਹੁੰਦਾ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ। ਮਹਾਰਾਜ ਜੀ ਦੇ ਕਦਮਾਂ ਤੇ ਆਪਣਾ ਮਸਤਕ ਰੱਖਦਾ ਹੈ, ਮਾਫੀ ਮੰਗਦਾ ਹੈ। ਕਹਿਣ ਲੱਗਾ, ਮਹਾਰਾਜ ਮੈਥੋਂ ਬਹੁਤ ਵੱਡੀ ਭੁੱਲ ਹੋ ਗਈ, ਸਤਿਗੁਰੂ ਸੱਚੇ ਪਾਤਸ਼ਾਹ ਜੀ ਮੈਨੂੰ ਮਾਫ ਕਰ ਦਿਓ। ਫਿਰ ਸਤਿਗੁਰੂ ਪਾਤਸ਼ਾਹ ਜੀ ਪਿਛਲੇ ਔਗੁਣਾਂ ਨੂੰ ਨਹੀਂ ਚਿਤਾਰਦੇ।
ਗੁਰੂ ਸਾਹਿਬ ਜੀ ਦਿਆਲ ਦਾਸ ਨੂੰ ਮਾਫ ਕਰ ਦਿੰਦੇ ਆ। ਐਸੀ ਕਿਰਪਾ ਕੀਤੀ, ਦਿਆਲ ਦਾਸ ਤੋਂ ਦਿਆਲ ਸਿੰਘ ਬਣਾ ਦਿੱਤਾ। ਅੰਮ੍ਰਿਤ ਛਕਾਇਆ। ਗੁਰੂ ਪਾਤਸ਼ਾਹ ਜੀ ਨੇ ਉਹਨੂੰ ਖੰਡੇ ਬਾਟੇ ਦਾ ਅੰਮ੍ਰਿਤ ਬਖਸ਼ਿਆ। ਹੁਣ ਉਹ ਦਿਆਲ ਦਾਸ ਤੋਂ ਦਿਆਲ ਸਿੰਘ ਬਣ ਕੇ ਗੁਰੂ ਪਾਤਸ਼ਾਹ ਜੀ ਦੇ ਅੱਗੇ ਖੜਾ ਹੋ ਕੇ ਮਹਾਰਾਜ ਨੂੰ ਬੇਨਤੀ ਕਰਦਾ। ਗੁਰੂ ਜੀ ਆਪ ਫਿਰ ਕਹਿੰਦੇ ਆ, ਭਾਈ ਪ੍ਰਸ਼ਾਦਾ ਲੈ ਕੇ ਆਓ, ਬੜੀ ਭੁੱਖ ਲੱਗੀ ਹੈ, ਅਸੀਂ ਤੇਰਾ ਲੰਗਰ ਪ੍ਰਵਾਨ ਕਰ ਲਿਆ, ਲਿਆਓ। ਹੁਣ ਮਹਾਰਾਜ ਜੀ ਕਹਿੰਦੇ, ਪ੍ਰਸ਼ਾਦਾ ਛਕੀਏ। ਜਿਹੜਾ ਲੰਗਰ ਦਿਆਲ ਦਾਸ ਇੱਕ ਹਫ਼ਤੇ ਤੋਂ ਲੈ ਕੇ ਗੱਡਿਆਂ ਵਿੱਚ ਘੁੰਮ ਰਿਹਾ ਸੀ, ਉਹ ਤਾਂ ਹੁਣ ਖਰਾਬ ਹੋ ਗਿਆ ਸੀ। ਪ੍ਰਸ਼ਾਦੇ ਸੁੱਕ ਗਏ ਸੀ, ਦਾਲ ਸਬਜ਼ੀਆਂ ਉਹਨਾਂ ਵਿੱਚੋਂ ਬਦਬੂ ਮਾਰਨ ਲੱਗ ਗਈ ਸੀ। ਆਖਿਆ, ਮਹਾਰਾਜ ਮੈਂ ਨਵਾਂ ਪ੍ਰਸ਼ਾਦਾ ਬਣਾ ਕੇ ਲਿਆਉਣਾ, ਜਿਹੜਾ ਪਹਿਲਾ ਪ੍ਰਸ਼ਾਦਾ ਹੈ ਇਹ ਖਾਣ ਯੋਗ ਨਹੀਂ ਹੈ। ਮਹਾਰਾਜ ਕਹਿੰਦੇ, ਨਹੀਂ ਭਾਈ, ਇਹੀ ਪ੍ਰਸ਼ਾਦਾ ਲਿਆਓ। ਸਤਿਗੁਰੂ ਜੀ ਨੇ ਇੱਕ ਜਲ ਦੇ ਬਾਟੇ ਵਿੱਚੋਂ ਲੰਗਰ ਤੇ ਛਿੱਟਾ ਮਾਰਿਆ। ਗੁਰੂ ਮਹਾਰਾਜ ਨੇ ਜਦੋਂ ਬਾਣੀ ਪੜ੍ਹੀ ਆ, ਇੱਕੋ ਦਮ ਲੰਗਰ ਦੇ ਵਿੱਚੋਂ ਭਾਫਾਂ ਨਿਕਲਣ ਲੱਗ ਪਈਆਂ। ਲੱਗਦਾ ਸੀ ਜਿਵੇਂ ਹੁਣੇ ਹੀ ਤਿਆਰ ਹੋਇਆ ਹੁੰਦਾ। ਪ੍ਰਸ਼ਾਦੇ ਵੀ ਗਰਮ ਹੋ ਗਏ, ਸਬਜ਼ੀਆਂ ਵੀ ਗਰਮ ਹੋ ਗਈਆਂ। ਫਿਰ ਉਹ ਸਾਰੇ ਸਿੰਘਾਂ ਨੇ, ਸਾਰੀ ਸੰਗਤ ਨੇ ਅੰਮ੍ਰਿਤ ਛਕਿਆ। ਗੁਰੂ ਮਹਾਰਾਜ ਨੇ ਇਸ ਤਰ੍ਹਾਂ ਭਾਈ ਦਿਆਲ ਦਾਸ ਜੀ ਦਾ ਭਾਈ ਦਿਆਲ ਸਿੰਘ ਬਣਨ ਤੋਂ ਬਾਅਦ ਉਹ ਪ੍ਰਸ਼ਾਦਾ ਪ੍ਰਵਾਨ ਕਰ ਲਿਆ। ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਬਾਣੀ ਕੰਠ ਕਰੋ ਜੀ। ਉਹਨਾਂ ਸਿੰਘਾਂ ਦਾ ਜੀਵਨ ਪੜ੍ਹੋ ਜਿਨ੍ਹਾਂ ਨੇ ਅੰਮ੍ਰਿਤ ਛਕ ਕੇ ਕੁਰਬਾਨੀਆਂ ਕੀਤੀਆਂ। ਗੁਰੂ ਸਾਹਿਬ ਜੀ ਰਹਿਮਤ ਕਰਨ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।